ਵੈਗੁਰਜੀ ਦਾ ਖਾਲਸਾ ਵੈਗੁਰਜੀ ਦੇ ਫਤਿਹ ਮੇਰੇ ਵੀਰੋ ਹੁਣੇ-ਹੁਣੇ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਜਿਹੜਾ ਸਾਰੇ ਟੀਵੀ ਚੈਨਲਾਂ 'ਤੇ ਚੱਲ ਰਿਹਾ ਜਿਦੇ ਵਿੱਚ ਉਹਨਾਂ ਨੇ ਦੋ ਤਿੰਨ ਗੱਲਾਂ ਕਹੀਆਂ ਨੇ ਇੱਕ ਤਾਂ ਉਹਨਾਂ ਨੇ ਕਿਹਾ ਕਿ ਜਥੇਦਾਰ ਸਾਹਿਬਾਨ ਨੂੰ ਜਿਹੜੇ ਤਰੀਕੇ ਨਾਲ ਹਟਾਇਆ ਗਿਆ ਮੇਰੇ ਮਨ ਨੂੰ ਠੇਸ ਪਹੁੰਚੀ ਹੈ ਬਿਲਕੁਲ ਉਹ ਗੱਲ ਸਹੀ ਹੈ ਸਾਡੇ ਸਾਰਿਆਂ ਦੇ ਮਨ ਨੂੰ ਠੇਸ ਪਹੁੰਚੀ ਹੈ ਇਹ ਫਿਲਹਾਲ ਇਹ ਵਾਅਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾ ਨਹੀਂ ਹੋਣਾ ਚਾਹੀਦਾ ਕਿਸੇ ਵੀ ਜਥੇਦਾਰ ਸਾਹਿਬਾਨਾ ਨਹੀਂ ਹੋਣਾ ਚਾਹੀਦਾ ਔਰ ਦੂਜੀ ਗੱਲ ਉਹਨਾਂ ਨੇ ਕਿਹਾ ਕਿ ਜੋ ਕੁਝ ਹੋਇਆ ਕੱਲ ਜੋ ਕੁਝ ਅੰਤਰੀ ਕਮੇਟੀ ਨੇ ਕੀਤਾ ਉਹ ਇੱਕ ਵਿਸ਼ੇਸ਼ ਵਿਅਕਤੀ ਵਾਸਤੇ ਇੱਕ ਵਿਅਕਤੀ ਵਿਸ਼ੇਸ਼ ਵਾਸਤੇ ਕੀਤਾ ਜਿਹੜੇ ਕਿ ਉਹਨਾਂ ਦੇ ਭਾਈਆ ਜੀ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਵਿਅਕਤੀ ਵਿਸ਼ੇਸ਼ ਦੇ ਰੂਪ ਵਿੱਚ ਉਹਨਾਂ ਨੇ ਗੱਲ ਕਹਿ ਦਿੱਤੀ ਚਲੋ ਸਿੱਧਾ ਨਾਂ ਲੈ ਕੇ ਵੈਸੇ ਤੋਂ ਕਹਿ ਸਕਦੇ ਸੀਗੇ ਔਰ ਤੀਜੀ ਗੱਲ ਉਹਨਾਂ ਨੇ ਇਹ ਗੱਲ ਕਹੀ ਕਿ ਸਾਨੂੰ ਦਰਿਆ ਦੇ ਲੀਵ ਖੋਣੀ ਚਾਹੀਦੀ ਸੀ ਸੁਖਬੀਰ ਸਿੰਘ ਬਾਦਲ ਨੂੰ ਨੇ ਸਲਾਹ ਦਿੱਤੀ ਕਿ ਦਰਿਆ ਦੇ ਲੀਵ ਖੋਣੀ ਚਾਹੀਦੀ ਸੀ ਮੈਂ ਮਜੀਠੀਆ ਸਾਹਿਬ ਇਹ ਗੱਲ ਕਹਿਣੀ ਚਾਹਣਾ ਅੱਜ ਤੁਹਾਨੂੰ ਦਰਿਆਦਲੀ ਦਾ ਚਿੱਤ ਆ ਗਿਆ ਜਦੋਂ ਅਜਨਾਲਾ ਪਰਿਵਾਰ ਨੂੰ ਤੁਸੀਂ ਸਾਈਡ ਤੇ ਕੀਤਾ ਉਦੋਂ ਤੁਸੀਂ ਕਿਉਂ ਨਹੀਂ ਦਰਿਆਦਲੀ ਵਿਖਾਈ ਨਵਜੋਤ ਸਿੰਘ ਸਿੱਧੂ ਵਾਰੀ ਕਿਉਂ ਨਹੀਂ ਤੁਸੀਂ ਦਰਿਆਦਲੀ ਵਿਖਾਈ ਤੁਸੀਂ ਜਸਵੰਤ ਸਿੰਘ ਸੇਖਵਾ ਵਾਰੀ ਕਿਉਂ ਨਹੀਂ ਦਰਿਆਦਲੀ ਵਿਖਾਈ ਤੁਸੀਂ ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ ਸਾਹਿਬ ਵਾਸਤੇ ਕਿਉਂ ਨਹੀਂ ਦਰਿਆਦਲੀ ਵਿਖਾਈ ਤੁਸੀਂ ਸਰਦਾਰ ਨਰਮਨ ਸਿੰਘ ਕਾਲੂ ਵਾਸਤੇ ਕਿਉਂ ਨਹੀਂ ਦਰਿਆਦਲੀ ਵਿਖਾਈ ਤੁਸੀਂ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਵਾਸਤੇ ਕਿਉਂ ਨਹੀਂ ਦਰਿਆਦਲੀ ਵਿਖਾਈ ਉਦੋਂ ਤੁਸੀਂ ਕਿਉਂ ਨਹੀਂ ਬੋਲੇ ਉਸ ਤੋਂ ਬਾਅਦ ਸੈਕੰਡ ਇਕਤਾਰ ਦੇ ਲੀਡਰਾਂ ਦੀ ਗੱਲ ਕਰੀਏ ਜਿਹਦੇ ਵਿੱਚ ਬੋਨੀ ਜੀ ਆ ਗਏ ਰਵਿਕਰਨ ਸਿੰਘ ਕਲੋਂ ਜੀ ਆ ਗਏ ਜੇ ਜੇ ਟਿੱਕਾ ਜੀ ਆ ਗਏ ਬਲਾਰੀਆ ਜੀ ਆ ਗਏ ਉਪਕਾਰ ਸਿੰਘ ਸੰਧੂ ਆ ਗਏ ਤਲਵੀਰ ਸਿੰਘ ਗਹਿਲੇ ਆ ਗਿਆ ਡਾਕਟਰ ਤਲਵੀਰ ਸਿੰਘ ਵੇਰਕਾ ਜੀ ਆ ਗਏ ਸਾਡੇ ਮੀਆਂ ਮੈਂਡ ਮਨਜੀਤ ਸਿੰਘ ਮੰਨਾ ਜੀ ਆ ਗਏ ਹਰਮਿੰਦਰ ਸਿੰਘ ਸੰਧੂ ਜੀ ਆ ਗਏ ਜੋਚੀ ਸਾਹਿਬ ਆ ਗਏ ਮੈਨੂੰ ਲੱਗਦਾ ਕਿ ਇੱਕ ਦੋ ਹੀ ਰਹਿਗੇ ਸੀ ਜਿਹੜੇ ਅੱਜ ਪ੍ਰੈਸ ਕਾਨਫਰੰਸ 'ਚ ਬੈਠੇ ਸੀਗੇ ਉਹੀ ਦੋ ਚਾਰ ਮੇਰੇ ਵੀਰ ਉਹਨਾਂ ਦੇ ਨਾਲ ਰਹਿ ਗਏ ਸੀਗੇ ਸੋ ਆਪਣੇ ਵਾਲੀ ਦਰਿਆਦ ਲਈ ਕਿਉਂ ਨਹੀਂ ਵਿਖਾਈ ਜੀ ਇਹ ਤੁਹਾਡੀ ਬੜੇ ਲੰਮੇ ਸਮੇ ਤੋਂ ਇਹ ਮਨਛਾ ਸੀ ਕਿ ਮੈਂ ਤਰੀਕੇ ਤਰੀਕੇ ਦੇ ਨਾਲ ਰੋਲਾ ਵਣਾ ਪਵੇ ਤੇ ਕਾਲੀਦ ਨੂੰ ਖਤਮ ਕਰਦਾ ਤੁਸੀਂ ਬੜੇ ਲੰਮੇ ਸਮੇ ਤੋਂ ਚਾਹੁੰਦੇ ਜਿਹਦੇ ਵਿੱਚ ਤੁਸੀਂ ਕਾਮਯਾਬ ਹੋ ਚੁੱਕੇ ਹੋ ਇਸ ਗੱਲ ਦੀ ਤੁਹਾਨੂੰ ਮੈਂ ਵਧਾਈ ਦੇਣਾ ਔਰ ਜਿਹੜੀ ਯਾਲੀ ਸਾਹਿਬ ਚੋਂ ਬਹੁਤ ਵਧੀਆ ਇਨਸਾਨ ਯਾਲੀ ਸਾਹਿਬ ਜਿਹੜੀ ਤੁਹਾਡੀ ਉਹਨਾਂ ਨਾਲ ਹੀ ਜਾਰੀ ਸੀ ਉਹ ਵੀ ਤੁਸੀਂ ਪਗਾ ਦਿੱਤੀ ਕਉਂਕੀ ਇਹ ਤੇ ਬੜੀ ਗੱਲ ਕਲੀਅਰ ਸੀ ਬੜੇ ਲੰਮੇ ਸਮੇਂ ਤੋਂ ਤੁਸੀਂ ਤਰੀਕੇ ਦੇ ਨਾਲ ਸੁਖਵੀਰ ਸਿੰਘ ਬਾਦਲ ਨੂੰ ਸਾਈਡ ਤੇ ਕਰਨਾ ਚਾਹੁੰਦੇ ਸੀ ਔਰ ਤੁਸੀਂ ਉਹ ਕਰ ਦਿੱਤਾ ਇਹ ਮਹਿਰਾਨ ਆ ਕਿ ਪਤਾ ਨਹੀਂ ਤੁਸੀਂ ਇਹ ਕਿੱਥੋਂ ਐਡਾ ਵੱਡਾ ਦਿਲ ਕੱਢ ਕੇ ਅੱਜ ਜਿਹੜਾ ਪ੍ਰੈਸ ਨੋਟ ਜਾਰੀ ਕਰਤਾ ਪਰ ਬਹੁਤ ਲੇਟ ਕੀਤਾ ਵੈਸੇ ਤਾਂ ਜੋ ਸਾਨੂੰ ਲੱਗਦਾ ਸੀ ਇਹ ਬੜਾ ਚਿਰ ਤੋਂ ਪਹਿਲਾਂ ਤੁਸੀਂ ਕਰਨਾ ਚਾਹੁੰਦੇ ਸੀ ਪਤਾ ਨਹੀਂ ਕਿਉਂ ਡਿਲੇ ਕਰ ਗਏ ਮਜੀਠੀਆ ਸਾਹਿਬ ਤੁਹਾਡੀ ਗੰਦੀ ਤੇ ਗੁੰਝਲਦਾਰ ਰਾਜਨੀਤੀ ਨੇ ਸਾਡੇ ਮਾਝੇ ਦੇ ਵਿੱਚ ਅਕਾਲੀ ਦਲ ਦਾ ਬਹੁਤ ਵਧੀਆ ਤਰੀਕੇ ਨਾਲ ਸਫਾਇਆ ਕਰ ਦਿੱਤਾ। ਔਰ ਤੁਸੀਂ ਉਹ ਸਫਾਇਆ ਕਰਨ ਦੇ ਵਿੱਚ ਕਾਮਯਾਬ ਹੋਏ। ਇਸ ਕਰਕੇ ਮੈਂ ਤੁਹਾਨੂੰ ਫਿਰ ਦੁਬਾਰਾ ਬੁਲਾਈ ਦੇਣਾ। ਔਰ ਮੇਰੇ ਵੀਰੋ ਦੇਖੋ ਮੈਂ ਸਮੇਂ-ਸਮੇਂ ਤੇ ਨਾਲ ਮੈਂ ਵੀ ਇਹਨਾਂ ਦੇ ਨਾਲ ਰਿਆਂ। ਅੱਜ ਦੀ ਤਰੀਕ 'ਚ ਅਕਾਲੀ ਦਲ ਖਤਮ ਹੋ ਚੁੱਕਾ। ਅਕਾਲੀ ਦਲ ਦੇ ਪੱਲੇ ਕੁਝ ਨਹੀਂ ਰਹਿ ਗਿਆ। ਔਰ ਜਿਸ ਤਰ੍ਹਾਂ ਦੇ ਨਾਲ ਸਾਡੇ ਸਤਿਕਾਰਯੋਗ ਜ਼ਥੇਦਾਰ ਸਹਿਬਾਨਾਂ ਨੂੰ ਜਲੀਲ ਕਰਕੇ ਤਖਤ ਸਭਾਨਾਂ ਤੋਂ ਲਿਆ ਗਿਆ ਮੈਂ ਉਹਦੀ ਸਖਤ ਨਿਖੇਧੀ ਕਰਦਾ ਔਰ ਮੈਂ ਕੱਲ ਵੀ ਗੱਲ ਕੀਤੀ ਸੀ ਅੱਜ ਵੀ ਕਹਿਣਾ ਕਿ ਜਿਹੜੇ ਜ਼ਥੇਦਾਰ ਸਹਿਬਾਨ 2 ਦਸੰਬਰ ਦੇ ਫੈਸਲੇ ਲੈ ਕੇ ਗਏ ਨੇ ਉਹਨਾਂ ਦੇ ਨਾਲ ਸਿੱਖ ਕੌਮ ਦੇ ਵਿੱਚ ਕਿਤੇ ਨਾ ਕਿਤੇ ਥੋੜੀ ਰਾਹਤ ਮਹਿਸੂਸ ਹੋਈ ਸੀ ਪਰ ਜੋ ਕੁਛ ਨਾ ਕਿਛ ਕਿਤੇ ਨਾ ਕਿਤੇ ਬਾਦਲਾ ਪ੍ਰਤੀ ਵੀ ਲੋਕ ਨਰਮ ਹੋ ਗਏ ਸੀਗੇ ਔਰ ਅੱਜ ਦੀ ਤਰੀਕ 'ਚ ਬਾਦਲ ਇੰਨੇ ਡੂੰਘੇ ਚਲ ਗਿਆ ਔਰ ਸ਼ਰੋਮਨੀ ਕਾਲੀ ਤੇ ਲੈਣਾ ਡੂੰਘਾ ਚਲ ਗਿਆ ساری ਜ਼ਿੰਦਗੀ ਨਹੀਂ ਵਾਰ ਆ ਸਕਦਾ ਔਰ ਜਿਹੜੀ ਰਹੀ ਗੱਲ ਮਜੀਠੀਆ ਸਾਹਿਬ ਦੀ ਉਹ ਮੈਂ ਸਾਰੀ ਗੱਲ ਕਰ ਦਿੱਤੀ ਆ ਕਿਉਂਕਿ ਕਿਸੇ ਨੂੰ ਕਹਿਣਾ ਸੋਖਾ ਆਪਣੇਰ ਕਰਨਾ ਔਖਾ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਸੀ ਬਾਣੀ ਰੋ ਹਰ ਤਾਜ਼ਾ ਅਪਡੇਟ ਲਈ ਔਨ ਸਕਾਈ ਟੀਵੀ ਦਿਨਾਲ